ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਨੰਦ ਸਾਹਿਬ ਦੀ ਸੰਥਿਆ ਆਪਾਂ ਕਰ ਰਹੇ ਹਾਂ। ਪੰਜ ਪੌੜੀਆਂ ਆਪਣੀ ਹੋ ਗਈਆਂ ਸਨ, ਅੱਗੇ ਸ਼ੁਰੂ ਹੋਣ ਜਾ ਰਿਹਾ ਹੈ ਸਾਚੀ ਲਿਵੈ ਬਿਨ ਦੇਹ ਨਿਮਾਣੀ। ਲਿਵੈ ਉਚਾਰਨ ਕਰਨਾ, ਲਿਵੇ ਨਹੀਂ ਕਹਿਣਾ, ਵਾਵੇ ਨੂੰ ਦੁਲਾਵਾਂ ਲੱਗੀਆਂ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋ, ਲਿਵੈ ਦੁਲਾਵਾਂ ਦੇ ਨਾਲ। ਕਿਆ ਕਰੇ ਵਿਚਾਰੀਆ, ਵਿਚਾਰੀਆ ਨਹੀਂ ਕਹਿਣਾ, ਵਿਚਾਰੀਆ, ਵਾਵੇ ਦੇ ਲਾਂ ਲੱਗੀ ਏ, ਲੰਮੀ ਕਰਕੇ ਉਚਾਰਨ ਕਰਨੀ ਵਿਚਾਰੀਆ। ਤੁਧ ਬਾਝ ਸਮਰੱਥ ਕੋਏ ਨਾਹੀ, ਕਿਰਪਾ ਕਰ ਬਨਵਾਰੀਆ। ਏਸ ਨੋ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰੀਆ। ਕਹੈ ਨਾਨਕ ਲਿਵੈ ਬਾਝੋ। ਕਹੇ ਨਹੀਂ ਕਹਿਣਾ, ਕਹੈ ਕਹਿਣਾ, ਦੁਲਾਵਾਂ ਦੇ ਨਾਲ ਪੜ੍ਹਨਾ। ਕਹੈ ਨਾਨਕ ਲਿਵੈ ਬਾਝੋ, ਕਿਆ ਕਰੇ ਵਿਚਾਰੀਆ। ਆਨੰਦ ਆਨੰਦ ਸਭ ਕੋ ਕਹੈ। ਆਨੰਦ ਬੋਲਣਾ, ਐੜੇ ਕੰਨਾ ਲੱਗਾ, ਆਨੰਦ ਨਹੀਂ ਕਹਿ ਦੇਣਾ। ਆਨੰਦ ਆਨੰਦ ਸਭ ਕੋ ਕਹੈ, ਕਹੇ ਨਹੀਂ ਕਹਿਣਾ, ਕਹੈ ਦੁਲਾਵਾਂ ਦੇ ਨਾਲ। ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ। ਕਿਰਪਾ ਕਰੇ ਪਿਆਰਿਆ, ਕਰ ਕਿਰਪਾ ਕਿਲਵਿਖ ਕੱਟੇ, ਗਿਆਨ ਅੰਜਨ ਸਾਰਿਆ। ਅੰਦਰਹੁ ਜਿਨ ਕਾ ਮੋਹ ਤੁਟਾ, ਤਿਨ ਕਾ ਸ਼ਬਦ ਸੱਚੈ ਸਵਾਰਿਆ। ਸੱਚੇ ਨਹੀਂ ਕਹਿਣਾ, ਸੱਚੈ ਸਵਾਰਿਆ। ਕਹੈ ਨਾਨਕ ਇਹੋ ਆਨੰਦ ਹੈ। ਇਹੋ ਹਾਹੇ ਔਂਕੜ ਲਾ ਕੇ ਉਚਾਰਨ ਕਰਨਾ, ਇਹੋ ਆਨੰਦ ਹੈ। ਆਨੰਦ ਗੁਰ ਤੇ ਜਾਣਿਆ। ਬਾਬਾ ਜਿਸ ਤੂੰ ਦੇਹ ਸੋਈ ਜਨ ਪਾਵੈ। ਪਾਵੇ ਨਹੀਂ ਪੜ੍ਹਨਾ, ਪਾਵੈ ਦੁਲਾਵਾਂ ਦੇ ਨਾਲ। ਪਾਵੈ ਤਾਂ ਸੋ ਜਨ ਦੇਹ ਜਿਸਨੂੰ, ਹੋਰ ਕਿਆ ਕਰਹਿ ਵਿਚਾਰਿਆ। ਵਿਚਾਰਿਆ ਨਹੀਂ ਕਹਿਣਾ, ਵਿਚਾਰਿਆ ਲਾਂ ਦੇ ਨਾਲ। ਇਕ ਭਰਮ ਭੂਲੇ ਫਿਰਹਿ ਦਹਿ ਦਿਸ, ਇਕ ਨਾਮ ਲਾਗ ਸਵਾਰਿਆ। ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਜਿਨਾ ਭਾਣਾ ਭਾਵੇ। ਕਹੈ ਨਾਨਕ ਜਿਸ ਦੇਹ ਪਿਆਰੇ, ਸੋਈ ਜਨ ਪਾਵੇ। ਆਵਹੁ ਸੰਤ ਪਿਆਰੇ ਹੋ, ਪਿਆਰੇ ਹੋ, ਇਸ ਤਰ੍ਹਾਂ ਰਾਰੇ ਨੂੰ ਸਿਆਰੀ ਉਚਾਰਨ ਕਰਨੀ ਹੈ।
ਪਿਆਰੇ ਹੋ, ਅਕਥ ਕੀ ਕਰਹਿ ਕਹਾਣੀ, ਕਰਹਿ ਕਹਾਣੀ ਅਕਥ ਕੇਰੀ, ਕਿਤ ਦੁਆਰੈ ਪਾਈਐ। ਦੁਆਰੈ, ਦੁਆਰੇ ਨਹੀਂ ਕਹਿਣਾ, ਦੁਆਰੈ ਦਲਾਵਾਂ ਦੇ ਨਾਲ ਪਾਈਐ। ਤਨ ਮਨ ਧਨ ਸਭ ਸੌਪ ਗੁਰ ਕਉ, ਹੁਕਮ ਮੰਨਿਐ। ਮੰਨੀਐ ਨਹੀਂ ਕਹਿਣਾ, ਮੰਨਿਐ ਦਲਾਵਾਂ ਦੇ ਨਾਲ, ਨੰਨੇ ਨੂੰ ਸਿਆਰੀ ਲੱਗੀ ਹੋਈ ਹੈ। ਮੰਨਿਐ ਪਾਈਐ ਹੁਕਮ ਮੰਨਿਓ, ਨੰਨੇ ਨੂੰ ਸਿਆਰੀ ਲਾ ਕੇ ਹਾਹੇ ਔਂਕੜ, ਮੰਨਿਓ ਗੁਰੂ ਕੇਰਾ, ਗਾਵਹੁ ਸੱਚੀ ਬਾਣੀ, ਕਹਿ ਨਾਨਕ ਸੁਣੋ ਸੰਤੋ, ਕਤਿਓ ਅਕਥ ਕਹਾਣੀ। ਏ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ। ਕਿਨੈ, ਕਿਨੇ ਨਹੀਂ ਕਹਿਣਾ, ਕਿਨੈ ਦਲਾਵਾਂ ਦੇ ਨਾਲ। ਚਤੁਰਾਈ ਨਾ ਪਾਇਆ ਕਿਨੈ, ਤੂੰ ਸੁਣ ਮਨ ਮੇਰਿਆ। ਏਹ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ। ਮਾਇਆ ਤਾਂ ਮੋਹਣੀ ਤਿਨੈ ਕੀਤੀ, ਤਿਨੇ ਨਹੀਂ ਪੜਨਾ, ਤਿਨੈ ਦਲਾਵਾਂ ਦੇ ਨਾਲ ਕੀਤੀ, ਜਿਨ ਠਗੌਲੀ ਪਾਈਆ, ਕੁਰਬਾਨ ਕੀਤਾ ਤਿਸੈ ਵਿਟੋ। ਤਿਸੇ ਨਹੀਂ ਕਹਿਣਾ, ਤਿਸੈ ਦਲਾਵਾਂ ਦੇ ਨਾਲ, ਤਿਸੈ ਵਿਟੋ ਜਿਨ ਮੋਹ ਮੀਠਾ ਲਾਇਆ, ਕਹਿ ਨਾਨਕ ਮਨ ਚੰਚਲ ਚਤੁਰਾਈ ਕਿਨੈ ਨਾ ਪਾਇਆ। ਕਿਨੇ ਨਹੀਂ ਪੜਨਾ, ਕਿਨੈ ਦਲਾਵਾਂ ਦੇ ਨਾਲ। ਸੋ ਦਸ ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।